ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਤੁਹਾਨੂੰ ਪਤਾ ਹੀ ਆ, ਆਪਾਂ ਵੀਡੀਓ ਹੁਣ ਮੱਝਾਂ ਦੀਆਂ ਤੇ ਕਬੂਤਰਾਂ ਦੀਆਂ ਲੈ ਕੇ ਆਉਂਦੇ ਰਿਹਾ ਕਰਾਂਗੇ। ਤੇ ਦੁਪਹਿਰ ਦੇ ਵੱਜ ਰਹੇ ਨੇ ਜੀ 2, ਤੇ ਮੱਝਾਂ ਨੇ ਗੋਹਾ ਗੂਹਾ ਹਟਾ ਕੇ ਇਹਨਾਂ ਦਾ, ਇਹਨਾਂ ਨੂੰ ਸੰਨੀ ਪਾਈਏ। ਬਾਕੀ ਕਰੋ ਤੁਸੀਂ ਚੈੱਕ, ਸਾਰੀਆਂ ਖੜੀਆਂ ਨੇ। ਤੇ ਬਾਕੀ ਆਹ ਝੋਟੀ ਹੈਗੀ ਜੀ ਆਪਣੀ ਗੱਭਣ 6 ਮਹੀਨਿਆਂ ਦੀ। ਤੇ ਆਹ ਹੈਗਾ ਜੀ ਆਪਣੇ ਲਵੇ ਅਰਜਨ ਕੁੰਗੜ ਦਾ ਕੱਟਾ। ਬਾਕੀ ਥੋੜ੍ਹਾ ਜਿਹਾ ਲਿੱਸਾ ਜ਼ਰੂਰ ਹੈ, ਇਹ ਬਿਮਾਰ ਹੋ ਗਿਆ ਸੀਗਾ। ਤੇ ਇੱਧਰ ਰੱਖੇ ਹੋਏ ਨੇ ਜੀ ਆਪਣੇ ਕਬੂਤਰ, ਤੇ ਕਬੂਤਰ ਵੀ ਆਪਣੇ ਉੱਡਦੇ ਨੇ। ਜੇ ਕੱਲ੍ਹ ਨੂੰ ਮੀਂਹ ਨਾ ਪਿਆ ਤਾਂ ਕਬੂਤਰ ਉਡਾਵਾਂਗੇ ਆਪਣੇ। ਤੇ ਕਬੂਤਰ ਖੋਲ੍ਹ ਦਈਏ ਆਪਾਂ, ਤੇ ਨਾਲੇ ਕਬੂਤਰ ਦਿਖਾ ਦਈਏ ਆਪਾਂ ਤੁਹਾਨੂੰ ਸਾਰੇ। ਤੇ ਮੱਝਾਂ ਦਾ ਗੋਹਾ ਗੂਹਾ ਖਿੱਚ ਕੇ ਸੰਨੀ ਪਾਈਏ ਇਹਨਾਂ ਨੂੰ। ਤੇ ਕਬੂਤਰ ਕਰੋ ਜੀ ਚੈੱਕ, ਬੈਠੇ ਨੇ ਸਾਰੇ, ਦੋ ਤਿੰਨ ਬੱਚੇ ਉੱਡਦੇ ਨੇ। ਆਹ ਮੋਜਾ ਕਬੂਤਰ ਵੀ ਉੱਡਦਾ ਊਂ ਤਾਂ, ਤੇ ਇਹ ਆਪਾਂ ਉਡਾਉਣਾ ਨਹੀਂ, ਜੋੜਿਆਂ 'ਚ ਪਾ ਰੱਖਿਆ। ਇੱਧਰ ਬੱਚੇ ਕੱਢੇ ਹੋਏ ਨੇ ਜੀ, ਬੱਚੇ ਦਿਖਾ ਦਈਏ ਤੁਹਾਨੂੰ। ਕਰੋ ਜੀ ਚੈੱਕ ਬੱਚਾ। ਤੇ ਇੱਕ ਆਹ ਤੀਗਾ ਜੀ। ਬਾਕੀ ਇਹ ਬੱਚੇ ਹੈਗੇ ਨੇ, ਆਹ ਕਬੂਤਰ ਹੈ ਜੀ, ਤੇ ਆਹ ਕਾਲੀ ਚੀਨੀ ਕਬੂਤਰੀ ਹੈ, ਇਹਨਾਂ ਦੇ ਬੱਚੇ ਨੇ। ਤੇ ਬਾਕੀ ਆਪਣੇ ਲਵੇ ਦੋ ਆਹ ਬੱਚੇ ਉੱਡਦੇ ਨੇ, ਇੱਕ ਆਹ ਬੱਚਾ ਉੱਡਦਾ। ਬਾਕੀ ਹੁਣ ਆਪਾਂ ਗੇਟ ਖੋਲ੍ਹ ਦਈਏ ਤੇ ਬਾਹਰੇ ਆ ਜਾਣਗੇ ਇਹ, ਬਾਹਰੇ ਆ ਕੇ ਦਾਣਾ ਪਾਣੀ ਖਾਂਦੇ ਨੇ। ਤੇ ਇੱਧਰ ਆਪਣੀਆਂ ਮੱਝਾਂ ਕਰੋ ਚੈੱਕ। ਸਵੇਰੇ ਇਹਨੇ ਮੱਝ ਨੇ ਢਲਾਤਾ ਜੀ ਦੁੱਧ, ਧਾਰ ਚੋ ਰਹੇ ਤੀਗੇ ਆਪਾਂ, ਤੇ ਕੱਟੇ ਮੂਹਰੋਂ ਖਾਣ ਜਾਂਦੀ ਤੀ ਹਰਾ, ਤੇ ਦੁੱਧ ਢਲਾਤਾ ਇਹਨੇ ਸਾਰਾ, 2 ਕੁ ਕਿਲੋ ਢਲਾਤਾ ਤੀਗਾ, 2-2.5 ਕਿਲੋ। ਤੇ ਹੁਣ ਆਪਾਂ ਕਬੂਤਰਾਂ ਨੂੰ ਦਾਣਾ ਪਾ ਦਈਏ, ਬਾਹਰ ਆ ਜਾਣਗੇ ਤੇ ਮੱਝਾਂ ਦਾ ਨਿਬੇੜੀਏ ਕੰਮ। ਵੀਡੀਓ ਕੱਟ ਕਰ ਦਿੰਦੇ ਆ। ਲਓ ਜੀ, ਕਬੂਤਰ ਕਰੋ ਚੈੱਕ ਆਪਣੇ, ਸਾਰੇ ਕਬੂਤਰ ਆ ਗਏ ਬਾਹਰ, ਕਰੋ ਜੀ ਚੈੱਕ। ਤੇ ਦਾਣਾ ਪਾਣੀ ਖਾਈ ਜਾਂਦੇ ਨੇ। ਇੱਧਰੋਂ ਪਾ ਦਈਏ ਆਪਾਂ ਮੱਝਾਂ ਨੂੰ ਵੀ ਸੰਨੀ। ਲਓ ਜੀ, ਮੱਝਾਂ ਨੂੰ ਪਾਣੀ ਪਿਲਾਈ ਜਾਂਦੇ ਆਪਾਂ ਤੇ ਤੂੜੀ ਪਾਤੀ ਇਹਨਾਂ ਦੇ ਮੂਹਰੇ। ਤੂੜੀ ਆਪਾਂ ਥੋੜ੍ਹੀ ਥੋੜ੍ਹੀ ਪਾਉਣੇ ਹੁੰਦੇ ਆ, ਕਿਉਂਕਿ ਜਿੰਨੀ ਕੁ ਖਾ ਲੈਣ, ਤੇ ਵਿੱਚ ਦਾਣਾ ਰਲਾ ਦਾਂਗੇ ਇਹਨਾਂ ਦਾ। ਦਾਣਾ ਭਿਉਂਤਾ ਪਿਆ ਦਾਣਾ, ਤੇ ਪਾਣੀ ਪੀ ਜਾਂਦੀਆਂ ਨੇ ਇਹ। ਤੇ ਇੱਧਰ ਆਪਾਂ ਕਬੂਤਰਾਂ ਨੂੰ ਦਾਣੇ ਹੋਰ ਪਾਤੇ, ਕਬੂਤਰ ਵੀ ਖਾਈ ਜਾਂਦੇ ਨੇ, ਦੇਖੋ। ਬਾਕੀ ਚੁਗੀ ਜਾਂਦੇ ਨੇ ਕਬੂਤਰ ਵੀ ਦਾਣਾ ਇੱਧਰ।
ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਵੀਡੀਓ ਨੂੰ ਵੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੇ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ। ਫੇਰ ਤਾਂ ਆਪਾਂ ਤੁਹਾਡੇ ਲਈ ਰੋਜ਼ ਵਲੌਗ ਲੈ ਕੇ ਆਉਂਦੇ ਰਿਹਾ ਕਰਾਂਗੇ। ਤੇ ਇਹ ਮੱਝ ਕੀ ਹੈ ਜੀ ਆਪਣੀ ਦੇ ਹੁਣੀ ਟੀਕਾ ਭਰਾਇਆ, ਹੋ ਗਏ 10-12 ਦਿਨ। ਤੇ ਖਲੀ ਦੇ ਬੱਚੇ ਤੋਂ, ਖਲੀ ਦਾ ਬੱਚਾ ਆਦਮ, ਉਹਦਾ ਟੀਕਾ ਭਰਾਇਆ ਜੀ, ਸੀਮਨ ਲਵਾਇਆ। ਤੇ ਇਹਦੇ ਮਗਰ ਹੈਗਾ ਜੀ ਅਰਜਨ ਕੁੰਗੜ ਦਾ ਕੱਟਾ। ਬਾਕੀ ਇਹ ਹਜੇ ਹੈਗਾ ਜੀ 7 ਮਹੀਨਿਆਂ ਦਾ, ਥੋੜ੍ਹਾ ਜਿਹਾ ਲਿੱਸਾ ਹੋ ਰਿਹਾ, ਬਿਮਾਰ ਹੋ ਗਿਆ ਸੀਗਾ। ਤੇ ਇਹ ਆਪਣੀ ਝੋਟੀ ਹੈ ਜੀ ਗੱਭਣ, ਇਹ ਹੋ ਗਈ 6-7 ਮਹੀਨਿਆਂ ਦੀ, 7 ਮਹੀਨਿਆਂ ਦੀ ਝੋਟੀ ਆਪਣੀ ਗੱਭਣ। ਤੇ ਇਹ ਹੈਗੀ ਹੈ ਜੀ ਕੱਟੀ, ਉਹ ਪਰਾਂ ਵਾਲੀ ਮੱਝ ਦੀ ਆ। ਤੇ ਆਹ ਕੱਟੀ ਹੈਗੀ ਜੀ ਆਪਣੀ ਉਹ ਮੱਝ ਦੀ। ਸਿੰਗ ਕਰ ਲਓ ਇਹਦੇ ਚੈੱਕ, ਇੱਕ ਨੀਚੇ ਨੂੰ ਆ, ਇੱਕ ਪੂਰਾ ਕੁੰਡਾ। ਤੇ ਅੱਗੇ ਆਪਣੀ ਆਹ ਮੱਝ ਆ ਜੀ, ਇਹ ਵੀ ਆਪਣੀ ਗੱਭਣ, ABC ਵਾਲਿਆਂ ਦੇ, 4-5 ਮਹੀਨਿਆਂ ਦੀ ਗੱਭਣ ਆ ਇਹ। ਤੇ ਇਹਦੇ ਮਗਰ ਹੈਗਾ ਜੀ ਆਹ ਕੱਟਾ। ਤੇ ਬਾਕੀ ਪਾਣੀ ਪੀ ਜਾਂਦੀਆਂ ਨੇ, ਸਾਰੀਆਂ ਨੂੰ ਪਾਣੀ ਪਿਲਾ ਦਈਏ ਪਹਿਲਾਂ ਆਪਾਂ, ਫੇਰ ਪਾਵਾਂਗੇ ਇਹਨਾਂ ਨੂੰ ਸੰਨੀ। ਕਬੂਤਰ ਦਾਣਾ ਚੁਗੀ ਜਾਂਦੇ ਨੇ। ਤੇ ਕਬੂਤਰ ਵੀ ਆਪਾਂ ਕੱਲ੍ਹ ਨੂੰ ਉਡਾਵਾਂਗੇ, ਤਿੰਨ ਬੱਚੇ, ਦੋ ਬੱਚੇ ਉਡਾਵਾਂਗੇ। ਇੱਕ ਜਿਹੜਾ ਉਹ ਫਿਰਦਾ ਕਾਲੀ ਕਾਂਤ ਵਾਲਾ, ਉਹਨੂੰ ਛਤਰੀ ਤੇ ਬੰਨਾਂਗੇ, ਤੇ ਆਹ ਕਾਲੇ ਜਿਹੇ ਬੱਚੇ ਨੂੰ ਉਡਾਵਾਂਗੇ, ਤੇ ਇੱਕ ਆਹ ਰੱਤੇ ਬੱਚੇ ਨੂੰ ਉਡਾਵਾਂਗੇ। ਤੇ ਪਾਣੀ ਪਿਲਾ ਦਈਏ ਹੁਣ ਆਪਾਂ ਇੱਧਰ ਇਹਨਾਂ ਸਾਰੀਆਂ ਨੂੰ। ਤੇ ਆਹ ਕੱਟਾ ਆਪਾਂ ਬੰਨ੍ਹ ਦਈਏ ਬਾਹਰ ਹੀ, ਵਿਸ਼ਾਲ ਆ ਇਹਦਾ ਨਾਂ। ਇਹਨੂੰ ਆਪਾਂ ਬੰਨ੍ਹ ਦਈਏ ਬਾਹਰੇ, ਨਹੀਂ ਤਾਂ ਇਹ ਮੱਝ ਵਾਲੀ ਸੰਨੀ ਖਾਈ ਜਾਂਦਾ ਹੁੰਦਾ। ਲਓ ਜੀ, ਕਰ ਦਈਏ ਪਾਣੀ ਇੱਧਰ ਇਹਦੇ ਕਨੀ। ਵੈਸੇ ਤਾਂ ਅਸਲੇ 'ਚ ਪਾਣੀ ਨਹੀਂ ਪੀਂਦਾ ਹੈਗਾ ਜੀ, ਤੇ ਪੀਂਦਾ ਗਾ ਪਾਣੀ ਬਾਲਟੀ ਬੁਲਟੀ 'ਚ ਪੀ ਲੈਂਦਾ ਗਾ, ਤਾਂਸਲੇ 'ਚ ਤਾਂ ਨਹੀਂ ਪੀਂਦਾ ਇਹ। ਲਓ ਜੀ, ਇਹਨਾਂ ਨੇ ਪਾਣੀ ਪੀਤਾ ਨਹੀਂ, ਡੋਲਤਾ ਇੱਧਰ, ਚਿੱਕੜ ਕਰਤਾ ਦੇਖੋ। ਤੇ ਇੱਧਰ ਆ ਬੰਨ੍ਹਤਾ ਆਪਾਂ ਨੇ ਬਾਹਰੇ। ਤੇ 7 ਮਹੀਨਿਆਂ ਦਾ ਇਹ। ਤੇ ਹਾਈਟ ਹੁਈਟ ਦੱਸਿਓ ਕਿਵੇਂ ਕਰੂਗਾ। ਅਰਜਨ ਕੁੰਗੜ ਦਾ ਸੀਮਨ ਭਰਾਇਆ ਹੋਇਆ ਸੀ ਆਪਣਾ। ਤੇ ਬਾਕੀ ਆਉਣ ਵਾਲੇ ਟਾਈਮ 'ਚ ਇਹਨੇ ਚੰਗਾ ਕੱਦ ਕਾਠ ਕਰਨਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ ਖੜਨੀ ਖੁੜਨੀ। ਤੇ ਇੱਧਰ ਇਹਨੂੰ ਰੱਖਤਾ ਤੀ ਆਪਾਂ ਪਾਣੀ, ਇਹ ਪੀ ਜਾਂਦੀ ਆ। ਇਹ ਵੀ ਆਪਣਾ 7 ਮਹੀਨਿਆਂ ਦਾ ਜੀ, ਤੇ ਉਹ ਵੀ ਆਪਣਾ 7 ਮਹੀਨਿਆਂ ਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜਾ ਚੰਗਾ, ਇਹ ਚੰਗਾ ਕਿ ਉਹ ਚੰਗਾ। ਬਾਕੀ ਉੱਧਰ ਕਬੂਤਰ ਖਾਈ ਜਾਂਦੇ ਨੇ ਦਾਣਾ ਪਾਣੀ। ਤੇ ਹੁਣ ਸੰਨੀ ਸੁੰਨੀ ਰਲਾ ਦਈਏ ਆਪਾਂ ਨੂੰ, ਸੰਨੀ ਸੁੰਨੀ ਰਲਾ ਕੇ ਫੇਰ ਮਿਲਾਂਗੇ ਤੁਹਾਨੂੰ।
ਲਓ ਜੀ, ਮੱਝਾਂ ਨੂੰ ਆਪਾਂ ਸੰਨੀ ਸੁੰਨੀ ਪਾਤੀ ਤੀ ਤੇ ਸਾਰੀਆਂ ਆਪਦੀ ਆਪਦੀ ਸੰਨੀ ਖਾਈ ਜਾਂਦੀਆਂ ਨੇ। ਤੇ ਸੰਨੀ ਸੁੰਨੀ ਪਾਤੀ, ਹੁਣ ਆਪਾਂ ਇਹਨਾਂ ਨੂੰ ਨਮਾ ਦਈਏ। ਕਬੂਤਰ ਇੱਧਰ ਆਪਣੇ ਮਿੱਟੀ ਖਾਈ ਜਾਂਦੇ ਨੇ ਦੇਖੋ, ਤੇ ਦਾਣੇ ਦੂਣੇ ਇਹਨਾਂ ਨੇ ਵੀ ਖਾ ਲਏ, ਮਿੱਟੀ ਖਾਈ ਜਾਂਦੇ ਨੇ। ਬਾਕੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਜੋੜੇ ਚੈੱਕ ਕਰਾਵਾਂਗੇ, ਕਿਹਦਾ ਕਿਹਦੇ ਨਾਲ ਆ ਤੇ ਕਿਹਦਾ ਕਿਹਦੇ ਨਾਲ ਆ। ਤੇ ਕੱਲ੍ਹ ਨੂੰ ਬੱਚੇ ਵੀ ਉਡਾਵਾਂਗੇ ਆਪਾਂ, ਦੋ ਬੱਚੇ ਉਡਾਵਾਂਗੇ ਜਾਂ ਤਿੰਨ, ਉਹ ਵੀ ਆਪਾਂ ਤੁਹਾਨੂੰ ਸਾਰੀ ਅਪਡੇਟ ਵੀਡੀਓ ਦੇ ਵਿੱਚ ਦਵਾਂਗੇ। ਤੇ ਬਾਕੀ ਸੰਨੀ ਖਾ ਰਹੀਆਂ ਨੇ, ਹੁਣ ਆਪਾਂ ਨਮਾ ਦਈਏ ਇਹਨਾਂ ਨੂੰ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ। ਲਓ ਜੀ, ਮੱਝਾਂ ਦਿੱਤੀਆਂ ਆਪਾਂ ਨਮਾ ਤੇ ਥੱਲੋਂ ਫਰਸ਼ ਫੁਰਸ਼ ਵੀ ਸਾਫ਼ ਕਰਤਾ ਤੇ ਲਾਈਟ ਵਗ ਗਈ, ਕਬੂਤਰ ਆਪਾਂ ਨੇ ਬੰਦ ਕਰਤੇ ਤੇ ਲਾਈਟ ਗਈ ਆ ਵਗ। ਤੇ ਹੁਣ ਆਪਾਂ ਇਹਨਾਂ ਨੂੰ ਹਰਾ ਪਾਈਏ, ਹਰਾ ਪਾ ਦਿੰਦੇ ਹਾਂ ਤੇ ਸਿੰਗਾਂ ਤੇ ਕਾਲਾ ਤੇਲ ਲਾਈਏ ਇਹਨਾਂ ਦੇ। ਕਾਲਾ ਤੇਲ ਤੇ ਸਰੋਂ ਦਾ ਤੇਲ ਮਿਕਸ ਕਰਕੇ ਸਿੰਗਾਂ ਤੇ ਲਾਉਣੇ ਆ ਪਹਿਲਾਂ, ਫੇਰ ਪਾਵਾਂਗੇ ਇਹਨਾਂ ਨੂੰ ਆਪਾਂ ਹਰਾ। ਲਓ ਜੀ, ਸਾਰੀਆਂ ਦੇ ਕਾਲਾ ਤੇਲ ਲਾਤਾ ਆਪਾਂ ਸਿੰਗਾਂ ਤੇ, ਤੇ ਕਾਲੇ ਕਾਲੇ ਕਰਤੇ ਸਿੰਗ ਦੇਖੋ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗ ਰਹੇ ਨੇ, ਕਿਵੇਂ ਲੱਗ ਰਹੀਆਂ ਮੈਸਾਂ ਆਪਣੀਆਂ। ਤੇ ਉਹ ਦੇਖੋ ਲਵੇੜ ਵੀ ਲਿਆ ਨੇ ਖੁਰਲੀ 'ਚ ਮਾਰ ਕੇ ਟੱਕਰ। ਇੱਧਰ ਸਾਰੀਆਂ ਦੇ ਸਿੰਗ ਕਾਲੇ ਕਾਲੇ ਕਰਤੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗ ਰਹੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਹਰਾ ਪਾ ਦਈਏ, ਗੇੜੇ ਦੇਈ ਜਾਂਦੀਆਂ ਨੇ, ਲਾਈਟ ਵਗ ਗਈ, ਪੱਖੇ ਖੜੇ ਨੇ। ਤੇ ਜਾਲੇ ਜੂਲੇ ਜੇ ਕਾਫੀ ਲੱਗ ਰਹੇ ਨੇ, ਕਰ ਦਿਆਂਗੇ ਇੱਕ ਦਿਨ ਸਫਾਈ। ਤੇ ਫੁਫਾਰੇ ਵੀ ਲਾ ਦਾਂਗੇ ਫਿਰ, ਉੱਦੀ ਲਾਵਾਂਗੇ ਫੁਫਾਰੇ ਵੀ। ਜਾਲੇ ਜੇ ਕਰਾਂਗੇ ਇੱਕ ਦਿਨ ਸਾਫ਼, ਉੱਦੀ ਫੁਫਾਰੇ ਲਾ ਦਾਂਗੇ। ਗੇੜੇ ਦੇਖੋ ਕਿਵੇਂ ਦੇ ਰਹੀਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਸੰਨੀ ਪਾ ਦਈਏ, ਆਹ ਹਰਾ ਪਾ ਦਈਏ। ਤੇ ਬਾਅਦ 'ਚ ਫਿਰ ਆਪਾਂ ਮੂਰੀਆਂ ਲੈ ਕੇ ਆਵਾਂਗੇ ਦੋ, ਇੱਕ ਤਾਂ ਇਹਦੇ ਪਾਉਣੀ ਆ ਮੂਰੀ ਤੇ ਇੱਕ ਉਹ ਮੱਝ ਦੇ ਪਾਉਣੀ ਆ ਪਰਾਂ ਵਾਲੀ ਦੇ। ਫਿਰ ਇਹਨਾਂ ਨੂੰ ਬਾਹਰ ਬੰਨ੍ਹ ਦਿਆ ਕਰਾਂਗੇ ਇੱਥੇ। ਇਹਦਾ ਨਹੀਂ ਤੜਾ ਜਾਂਦੀ ਆ ਰੱਸਾ, ਇਹ ਤਾਂ ਬਹੁਤ ਖਰਾਬ ਆ। ਤੇ ਬਾਕੀ ਹੁਣ ਹਰਾ ਹੁਰਾ ਲਾ ਦਈਏ ਆਪਾਂ, ਫਿਰ ਮਿਲਦੇ ਆ ਤੁਹਾਨੂੰ। ਹਾਂਜੀ, ਲਓ ਜੀ, ਮੱਝਾਂ ਬੈਠੀਆਂ ਤੀਆਂ ਤੇ ਫਿਰ ਪਾਣੀ ਪਿਲਾਤਾ ਆਪਾਂ ਨੇ, ਉੱਠ ਖੜੀਆਂ ਤੀਆਂ। ਤੇ ਅੱਜ ਆਪਾਂ ਨੇ ਘੋੜੀਆਂ ਵਾਂਗੂ ਮੱਝਾਂ ਨੂੰ ਨਿਰਾ ਖੱਬਲ ਏ ਪਾਤਾ ਜੀ। ਖੇਤ ਪਹੀ 'ਚ ਵਾਧੂ ਖੜਾ ਤੀ, ਆਪਾਂ ਲਿਆ ਕੇ ਵੱਢ ਲਿਆਏ ਤੀਗੇ, ਕੱਲ੍ਹ ਵੀ ਪਾਇਆ ਤੀਗਾ ਤੇ ਅੱਜ ਵੀ ਪਾਤਾ। ਦੇਖੋ ਪੂਰੀਆਂ ਖੁਸ਼ ਹੋ ਕੇ ਖਾ ਰਹੀਆਂ ਨੇ, ਐਨ ਪੂਰਾ ਖੁਸ਼ ਹੋ ਕੇ ਖਾਂਦੀਆਂ ਨੇ, ਖਾਈ ਜਾਂਦੀਆਂ ਨੇ। ਦੇਖੋ ਇੱਧਰ ਇਹ ਵੀ ਖਾਈ ਜਾਂਦੀਆਂ ਨੇ।
ਇੱਧਰ ਆਪਣਾ ਵਿਸ਼ਾਲ ਵੀ ਖਾਈ ਜਾਂਦਾ ਅਰਜਨ ਕੌਂਗੜ ਦਾ ਇਹ ਬੱਚਾ। 7 ਮਹੀਨੇ ਦੀ ਉਮਰ ਹੈ ਤੇ 8ਵੇਂ ਮਹੀਨੇ ਦੀ ਇਹ 19 ਤਰੀਕ ਨੂੰ 8 ਮਹੀਨਿਆਂ ਦਾ ਹੋ ਜਾਊਗਾ। ਤੇ ਬਾਕੀ ਹੁਣ ਆਪਾਂ ਫਿਰ ਚੋਵਾਂਗੇ ਇਹਨਾਂ ਦੀਆਂ ਧਾਰਾਂ ਹੀ, ਤੇ ਟਾਈਮ ਹਜੇ ਹੋਇਆ ਨਹੀਂ ਧਾਰਾਂ ਦਾ। ਤੇ ਬਾਕੀ ਧਾਰਾਂ ਧੂਰਾਂ ਚੋ ਕੇ ਮੱਛਰਦਾਨੀ ਲਾ ਦਈਏ ਆਪਾਂ ਮੱਝਾਂ ਦੀ, ਮੱਛਰਦਾਨੀ ਦੱਬ ਦਿੰਦੇ ਆ ਫਿਰ, ਨਹੀਂ ਮੱਛਰ ਬਹੁਤ ਤੰਗ ਕਰ ਦਿੰਦਾ।